ਸਰਕਾਰੀ ਗਊਸ਼ਾਲਾ ਬਣੀ ਕਬਰਗਾਹ, ਬੇਜ਼ੁਬਾਨਾਂ ਲਈ ਨਹੀਂ ਪਾਣੀ ਤੇ ਚਾਰਾ, ਰੋਜ਼ਾਨਾ ਮਰਦੇ ਨੇ ਦਰਜਨਾਂ ਪਸ਼ੂ। ਫਰੀਦਕੋਟ ਸ਼ਹਿਰ ਦੀ ਇਹ ਸਰਕਾਰੀ ਗਊਸ਼ਾਲਾ ਬੇਜ਼ੁਬਾਨਾਂ ਦੀ ਮੌਤ ਦਾ ਖੂਹ ਹੈ। ਰੋਜ਼ਾਨਾ ਇੱਥੇ ਇੱਕ ਤੋਂ ਡੇਢ ਦਰਜਨ ਪਸ਼ੂਆਂ ਦੀ ਮੌਤ ਹੁੰਦੀ ਹੈ। ਵਜ੍ਹਾ ਹੈ ਇਹਨਾਂ ਬੇਸਹਾਰਿਆਂ ਲਈ ਨਾ ਇੱਥੇ ਪਾਣੀ ਅਤੇ ਨਾ ਹੀ ਚਾਰਾ ਹੈ। ਆਪਣਾ ਦੁੱਖ ਦੱਸਣ ਵਿੱਚ ਅਸਮਰੱਥ ਇਹ ਪਸ਼ੂ ਢਿੱਡ ਦੀ ਅੱਗ ਨਾਲ ਲੜਦੇ ਲੜਦੇ ਆਖਿਰ ਦਮ ਤੋੜ ਜਾਂਦੇ ਨੇ। ਇਹਨਾਂ ਪਸ਼ੂਆਂ ਨੂੰ ਜੋ ਤੂੜੀ ਪਾਈ ਜਾ ਰਹੀ ਹੈ, ਉਹ ਬਿਲਕੁਲ ਖਰਾਬ ਹੋ ਚੁੱਕੀ ਹੈ, ਜਿਸ ਨੂੰ ਖਾ ਕੇ ਪਸ਼ੂ ਪਹਿਲਾਂ ਬਿਮਾਰ ਹੁੰਦੇ ਨੇ ਤੇ ਫਿਰ ਦਮ ਤੋੜ ਜਾਂਦੇ ਨੇ। ਪਰ ਇਹਨਾਂ ਦੀ ਸਾਰ ਲੈਣ ਵਾਲਾ ਇੱਥੇ ਕੋਈ ਵੀ ਨਹੀਂ। ਇਲਾਕੇ ਦੇ ਲੋਕਾਂ ਮੁਤਾਬਕ ਗਊਸ਼ਾਲਾ ਕੇਂਦਰ ਸਰਕਾਰ ਵੱਲੋਂ ਬਣਾਈ ਗਈ ਹੈ ਅਤੇ ਉਹਨਾਂ ਨੂੰ ਭਰੋਸਾ ਦਿੱਤਾ ਗਿਆ ਸੀ ਕਿ ਇੱਥੇ ਪਸ਼ੂਆਂ ਦੀ ਸੰਭਾਲ ਲਈ ਬਿਹਤਰੀਨ ਪ੍ਰਬੰਧ ਕੀਤੇ ਜਾਣਗੇ, ਪਰ ਇੱਥੋਂ ਦੇ ਹਾਲਾਤ ਦੀਆਂ ਤਸਵੀਰਾਂ ਸਭ ਬਿਆਨ ਕਰ ਰਹੀਆਂ ਨੇ।
ਮੋਦੀ ਸਰਕਾਰ ਵੱਲੋਂ ਇਸ ਜਦੋਂ ਬਣਾਈ ਗਈ ਸੀ, ਸਾਡੇ ਪਿੰਡ ਦੀ ਇਹ ਤਕਰੀਬਨ ਅਠਾਰਾਂ ਉੱਨੀ ਕਿੱਲੇ ਜ਼ਮੀਨ ਸੀ, ਬਹੁਤ ਜ਼ਿਆਦਾ ਉਪਜਾਊ। ਪ੍ਰਬੰਧਕ ਜਿੰਨੇ ਵੀ ਸੀ, ਇਹਨਾਂ ਨੇ ਵਿਸ਼ਵਾਸ ਦਵਾਇਆ ਸੀ ਵੀ ਅਸੀਂ ਬੜੇ ਚੰਗੇ, ਡੀਸੀ ਸਾਹਿਬ ਆਉਂਦੇ ਸੀ ਵੀ ਬਹੁਤ ਵੱਡੇ ਪ੍ਰਬੰਧਾਂ ਨਾਲ ਡਾਕਟਰ ਸਰਕਾਰੀ ਰੱਖਾਂਗੇ, ਪਸ਼ੂਆਂ ਦਾ ਬੜਾ ਇੱਥੇ ਇਲਾਜ ਹੋਊਗਾ, ਤੁਹਾਡੇ ਅਵਾਰਾ ਪਸ਼ੂ ਵੀ ਅਸੀਂ ਜਿਹੜੇ ਐਕਸੀਡੈਂਟ ਹੁੰਦੇ ਆ ਉਹ ਬਚਾਵਾਂਗੇ, ਇੱਥੇ ਲਿਆ ਕੇ ਉਹਨਾਂ ਨੂੰ ਪਾਲਾਂਗੇ। ਪਰ ਗਰਾਊਂਡ ਦੀ ਜਿਹੜੀ ਸਥਿਤੀ ਆ, ਵੀਹ ਤੋਂ ਪੱਚੀ ਪਸ਼ੂ ਮਰੇ ਹੋਏ ਪਏ ਹੋਏ ਉੱਥੇ। ਮਾਨਯੋਗ ਡਿਪਟੀ ਕਮਿਸ਼ਨਰ ਫਰੀਦਕੋਟ ਤੋਂ ਇਹੀ ਮੰਗ ਹੈ ਵੀ ਸਾਡੇ ਜਿਹੜਾ ਪਾਪਖਾਨਾ ਖੋਲ੍ਹਤਾ, ਇਹਨੂੰ ਇਹਨਾਂ ਨੂੰ ਬ- ਬਚਾਇਆ ਜਾਵੇ, ਮਰ ਰਹੀਆਂ ਗਊਆਂ ਨੂੰ। ਇਹਨਾਂ ਨੂੰ ਜਿੰਨੀ ਵੀ ਕੋਈ ਤੁਹਾਡੇ ਕੋਲ ਕੋਈ ਫੰਡ ਮੁਹੱਈਆ ਹੁੰਦੇ ਆ, ਇਹਨਾਂ ਨੂੰ ਉਹ ਚਾਰਾ ਦਿੱਤਾ ਜਾਵੇ।
ਰੋਜ਼ ਵੀਹ ਤੋਂ ਪੱਚੀ ਪਸ਼ੂ ਮਰ ਜਾਂਦੇ ਨੇ ਜੀ। ਕੋਈ ਪਾਣੀ ਦਾ ਸੁਵਿਧਾ ਨਹੀਂ, ਕੋਈ ਕੁਛ ਨਹੀਂ, ਕੋਈ ਇੱਥੇ ਕੋਈ ਇਹਨਾਂ ਨੂੰ ਸੰਭਾਲਣ ਵਾਲਾ ਨਹੀਂ ਹੈਗਾ। ਆਹ ਆਹ ਵੇਖ ਲਓ ਜੀ, ਮਿੱਟੀ ਤੂੜੀ ਵਾਲੀ ਪਾਈ ਜਾ ਰਹੀ ਹੈ ਔਰ ਇਸ ਤੋਂ ਬਾਅਦ ਕੁਛ ਨਹੀਂ। ਇਹ ਜਿਹੜੇ ਅਸੀਂ ਮਾੜੇ ਪੜੇ ਸ਼ਾਮ ਸਵੇਰੇ ਪੱਠੇ ਪੁੱਠੇ ਲਿਆ ਕੇ ਇਹਨਾਂ ਨੂੰ ਪਾਉਂਦੇ ਹਾਂ, ਇਸ ਤੋਂ ਇਲਾਵਾ ਕੁਛ ਨਹੀਂ ਪਾਉਂਦੇ ਜੀ।
ਉਧਰ ਸਰਕਾਰੀ ਬਾਬੂ ਏਡੀਸੀ ਸਾਹਿਬ ਦਾ ਤਾਂ ਕਹਿਣਾ ਹੈ ਕਿ ਗਊਸ਼ਾਲਾ ਵਿੱਚ ਕਿਸੇ ਕਿਸਮ ਦੀ ਕੋਈ ਕਮੀ ਨਹੀਂ, ਪਰ ਜਦੋਂ ਉਹਨਾਂ ਨੂੰ ਹਾਲਾਤ ਦੱਸੇ ਗਏ ਤਾਂ ਵੀ ਉਹਨਾਂ ਆਪਣੇ ਪੈਰਾਂ ਤੇ ਪਾਣੀ ਨਹੀਂ ਪੈਣ ਦਿੱਤਾ। ਪਰ ਫੇਰ ਗੱਲਾਂ-ਗੱਲਾਂ ਵਿੱਚ ਕਿਸਾਨਾਂ ਨੂੰ ਵੀ ਅਪੀਲ ਕਰ ਗਏ ਕਿ ਉਹ ਪਰਾਲੀ ਨਾ ਸਾੜਨ ਅਤੇ ਗਊਸ਼ਾਲਾ ਨੂੰ ਦਾਨ ਕਰ ਦੇਣ।
ਜਦੋਂ ਡੈਥਸ ਹੋਈਆਂ ਤਾਂ ਪ੍ਰਸ਼ਾਸਨ ਨੇ ਆਪਣੇ ਐਨੀਮਲ ਹਸਬੈਂਡਰੀ ਮਹਿਕਮੇ ਨਾਲ ਮੀਟਿੰਗ ਕੀਤੀ ਅਤੇ ਉਹਨਾਂ ਨੂੰ ਪੁੱਛਿਆ ਵੀ ਇਹ ਕੀ ਕਾਰਨ ਹੈਗਾ, ਤਾਂ ਉਹਨਾਂ ਨੇ ਦੱਸਿਆ ਸੀਗਾ ਵੀ ਜਿਹੜੇ ਸ਼ਹਿਰ ਤੋਂ ਪਸ਼ੂ ਜਾਂਦੇ ਨੇ, ਉਹ ਕਈ ਵਾਰੀ ਕੱਚ ਜਾਂ ਪਲਾਸਟਿਕ ਦੇ ਲਿਫਾਫੇ ਹੋਰ ਇਹੋ ਜਿਹਾ ਸਮਾਨ ਲੈ ਲੈਂਦੇ ਨੇ, ਜਿਸ ਕਰਕੇ ਜਿਹੜਾ ਹੈਗਾ ਉੱਥੇ ਡੈਥ ਰੇਟ ਵਧਿਆ ਸੀਗਾ। ਚਾਰਾ ਪਿੰਡ ਵਾਸੀਆਂ ਵੱਲੋਂ ਵੀ ਦਿੱਤਾ ਜਾਂਦਾ, ਗਊਸ਼ਾਲਾ ਕੋਲ ਆਪਣੀ ਵੀ ਜ਼ਮੀਨ ਹੈਗੀ, ਉਹਦੇ 'ਤੇ ਬੀਜਿਆ ਵੀ ਜਾਂਦਾ ਹੈਗਾ। ਚਾਰੇ ਦੀ ਕੋਈ ਕਿਸੇ ਤਰ੍ਹਾਂ ਦੀ ਘਾਟ ਨਹੀਂ ਹੁੰਦੀ ਹੈਗੀ। ਮੈਂ ਅਪੀਲ ਕਰਨਾ ਚਾਹੁੰਦਾ ਹੈਗਾ ਜ਼ਿਲ੍ਹਾ ਵਾਸੀਆਂ ਨੂੰ ਕਹਿ ਲਓ, ਕਿਸਾਨਾਂ ਨੂੰ ਕਹਿ ਲਓ ਵੀ ਉੱਥੇ ਗਊਸ਼ਾਲਾ 'ਚ ਵੱਧ ਤੋਂ ਵੱਧ ਜਿਹੜੀ ਹੈਗੀ ਪਰਾਲੀ ਜਿਹੜੀ ਹੈਗੀ ਹੈ ਝੋਨੇ ਦੀ ਭੇਜੀ ਜਾਵੇ, ਤਾਂ ਜੋ ਪਸ਼ੂਆਂ ਨੂੰ ਕਿਸੇ ਤਰ੍ਹਾਂ ਦੀ ਕੋਈ ਘਾਟ ਨਾ ਹੋਵੇ।
ਸਾਡੇ ਮੁਲਕ ਵਿੱਚ ਗਊਆਂ ਦੇ ਨਾਂ ਤੇ ਸਿਆਸਤ ਤਾਂ ਬਹੁਤ ਹੁੰਦੀ ਹੈ, ਪਰ ਅਸਲ ਹਕੀਕਤ ਇਹੀ ਹੈ ਜੋ ਇਸ ਗਊਸ਼ਾਲਾ ਦੀ ਹੈ। ਬਹਰਹਾਲ ਉਮੀਦ ਕੀਤੀ ਜਾ ਸਕਦੀ ਹੈ ਕਿ ਖਬਰ ਨਸ਼ਰ ਹੋਣ ਤੋਂ ਬਾਅਦ ਸ਼ਾਇਦ ਪ੍ਰਸ਼ਾਸਨ ਦੀ ਨੀਂਦ ਟੁੱਟੇ ਅਤੇ ਇਹਨਾਂ ਬੇਜ਼ੁਬਾਨਾਂ ਦੀ ਸਾਰ ਲਈ ਜਾਵੇ। PTC News ਲਈ ਫਰੀਦਕੋਟ ਤੋਂ ਅਮਨਦੀਪ ਲੱਕੀ ਦੀ ਰਿਪੋਰਟ।